ਕੀ ਹਾਲ ਹੈ ਦੋਸਤੋ? ਮੈਂ ਤੁਹਾਡਾ ਦੋਸਤ। ਅੱਜ ਆਪਾਂ ਪਨੀਰੀ ਵਿੱਚ ਸਪਰੇਅ ਕਰ ਰਹੇ ਹਾਂ chelated iron, ਜਿਹਨੂੰ ਆਪਾਂ ਲੋਹਾ ਕਹਿ ਦਿੰਦੇ ਹਾਂ ਦੇਸੀ ਭਾਸ਼ਾ ਵਿੱਚ। ਠੀਕ ਹੈ ਜੀ। ਆ ਹੈਗਾ ਜੀ chelated zinc, ਇੱਕ ਮੈਗਨੀਸ਼ੀਅਮ ਦੀ ਸਪਰੇਅ ਆਪਾਂ ਕਰ ਰਹੇ ਹਾਂ। ਹੁਣ ਦੱਸਦੇ ਹਾਂ ਸਪਰੇਅ ਕਰ ਕਿਉਂ ਰਹੇ ਹਾਂ ਆਪਾਂ। ਇਹਦੇ ਵਿੱਚ ਜਿਹੜੀ ਨਵੀਂ ਪਨੀਰੀ ਉੱਗ ਰਹੀ ਹੈ, ਗਰਮੀ ਕਾਰਨ ਇੱਕ ਤਾਂ ਅੱਜ ਹੋਈ ਤਾਂ ਨਹੀਂ ਹੈ, ਉੱਗੀ ਜਾਂਦੀ ਹੈ ਪਨੀਰੀ, ਪੀਲੀ ਨਾ ਹੋਵੇ, ਇਹਨੂੰ ਗਰਮੀ ਨਾ ਲੱਗੇ ਜ਼ਿਆਦਾ ਤੇ ਵਧੀਆ ਹਰੀ ਭਰੀ ਖੜੀ ਰਵੇ ਇਹ ਪਨੀਰੀ, ਇਸ ਵਾਸਤੇ ਆਪਾਂ ਸਪਰੇਅ ਕਰ ਦਿੰਦੇ ਹਾਂ ਪਹਿਲਾਂ ਹੀ। ਕਿਉਂ ਅੱਜ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਇਹਦੇ ਕਰਕੇ ਸ਼ਿਕਾਇਤ ਆ ਰਹੀ ਹੈ ਵੀ ਉੱਤੋਂ ਜਿਹੜੇ ਪਨੀਰ ਦੇ ਪੱਤੇ ਆ ਪੀਲੇ ਹੋ ਰਹੇ ਆ ਆਪਣੇ। ਇਹ ਵੇਖ ਸਕਦੇ ਹੋ, ਕੁਦਰਤੀ ਹੈਗੇ ਆ, ਮਾੜੇ ਮੋਟੇ ਉੱਤੋਂ ਸੜ ਰਹੇ ਆ, ਪੀਲੇ ਹੋ ਰਹੇ ਆ। ਇਹਦੇ ਵਾਸਤੇ ਆਪਾਂ ਪਹਿਲਾਂ ਹੀ ਕੀ ਹੈ, ਆਪਾਂ ਆਪਣਾ ਜਿਹੜਾ ਮਸਲਾ ਹੈਗਾ ਉਹ ਸਪਰੇਅ ਦਾ ਇਹ ਕਰ ਦਿੰਦੇ ਆ। ਇਹਦਾ ਕੋਈ ਖਾਸ ਖਰਚ ਤਾਂ ਹੈ ਨਹੀਂ। ਠੀਕ ਹੈ ਜੀ, ਹੁਣ ਕਰਦੇ ਹਾਂ ਸਪਰੇਅ ਆਪਾਂ, ਵੇਖਦੇ ਹਾਂ ਤਾਂ। ਲੋ ਜੀ, ਇਹ chelated zinc ਹੈ, ਇਹ ਆਪਾਂ ਢੋਲੀ ਦੀ 20 ਗ੍ਰਾਮ ਪਾਣੀ ਹੈ। ਆਪਾਂ ਅੱਧੀ ਢੋਲੀ ਕਰਨੀ ਹੈ, ਆਪਾਂ 10 ਗ੍ਰਾਮ ਪਾਣੀ ਹੈ ਬਸ। ਆਪਣੇ ਕੋਲ 4 ਮਰਲੇ, 4.5 ਮਰਲੇ ਹੈਗੀ ਹੈ। ਆ ਆਇਰਨ ਚਿਲੇਟਡ ਲੋਹਾ ਜਿਹੜਾ ਆ ਵੀ ਆਪਾਂ 10 ਗ੍ਰਾਮ ਹੀ ਪਾਣਾ ਹੈ ਇਹਦੇ ਵਿੱਚ, ਢੋਲੀ ਦੀ 20 ਗ੍ਰਾਮ। ਮੈਗਨੀਸ਼ੀਅਮ 50 ਗ੍ਰਾਮ ਢੋਲੀ ਦੀ, 100 ਗ੍ਰਾਮ ਪਾਣੀ ਢੋਲੀ ਦੀ, ਆਪਾਂ ਪਾਣੀ ਹੈ 50 ਗ੍ਰਾਮ। ਆਪਾਂ ਆ ਮਿਣ ਕੇ ਲੈ, ਅੰਦਾਜ਼ੇ ਨਾਲ ਨਹੀਂ ਪਾਈ ਜਾਂਦੇ, ਘਰੋਂ ਤੋਲਿਆ ਸੀ ਪਹਿਲਾਂ, ਅੰਦਾਜ਼ਾ ਲਾਇਆ ਮਾੜਾ ਮੋਟਾ, ਉਹਦੇ ਨਾਲ ਪਾਈ ਜਾਂਦੇ ਆ। ਠੀਕ ਹੈ ਜੀ। ਡੋਜ਼ ਜਿਹੜੀ ਹੈ ਵੱਧ ਘੱਟ ਨਹੀਂ ਪਾਣੀ, ਕੱਲ੍ਹ ਨੂੰ ਨੁਕਸਾਨ ਹੋ ਜੇ ਫਿਰ ਆਪਾਂ ਕਿਸੇ ਨੂੰ ਨਹੀਂ ਆਖ ਸਕਦੇ। ਠੀਕ ਹੈ। ਬਣਾ ਇੰਨਾ ਬਸ ਚਾਰਾ ਹੀ।